ਸੋ ਅੱਜ ਹਾਕੀ ਜਿਹੜੀ ਹੈ ਉਹ ਕੋਈ ਇੱਕ ਜਸਟ ਖੇਡ ਨਹੀਂ ਰਹੀ, ਇੱਕ ਪ੍ਰੋਫੈਸ਼ਨ ਬਣ ਗਈ। ਇਹਨਾਂ ਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ ਇੱਕ ਕਰੋੜ ਦਾ ਚੈੱਕ ਲੈਣ। ਉਹਨਾਂ ਨੇ ਇੱਕ ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ, ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ, ਚਲੋ ਇਹ ਤਾਂ ਮੁੰਡੇ ਆਪਦੀ ਅਚੀਵਮੈਂਟ ਕਰਦੇ ਨੇ, ਬੜੀ ਵਧੀਆ ਤੁਸੀਂ ਗੱਲ ਕਰਤੀ, ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ। ਮੈਂ ਕੀ? ਕਹਿੰਦੇ ਮੈਂ ਖੇਤੀ ਕਰਦਾ ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋ ਗਈ ਪੰਜਾਬ ਸਰਕਾਰ ਕਰਕੇ ਬੇਟਾ। ਮੈਂ ਕੀ ਹੈ ਕੀ ਜੀ ਅੰਕਲ ਜੀ? ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ, ਹੁਣ ਬਿਜਲੀ ਦਿਨੇ ਹੀ ਆ ਜਾਂਦੀ ਹੈ। ਦੇਖੋ, ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ, ਉਹਦਾ ਪਿਤਾ ਜੀ ਖੇਤੀ ਕਰ ਰਿਹਾ ਹੈ ਔਰ ਕਹਿ ਰਿਹਾ ਕਿ ਸਾਨੂੰ ਆਹ ਆਹ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤ ਜਾਣ ਦੀ ਲੋੜ ਨਹੀਂ ਪੈਂਦੀ, ਹੁਣ ਦਿਨੇ ਜਿਹੜੀ ਹੈ ਬਿਜਲੀ ਮਿਲ ਜਾਂਦੀ। ਸੋ ਇੱਥੋਂ ਹੀ ਸਿੱਧ ਹੁੰਦਾ ਹੈ ਅਸੀਂ ਖਿਡਾਰੀ ਵੀ ਹਾਂ, ਅਸੀਂ ਅੰਨਦਾਤੇ ਵੀ ਹਾਂ, ਨਾਲ ਅਸੀਂ ਲੋਕਾਂ ਨੂੰ ਲੋਕਾਂ ਦਾ ਪੇਟ ਭਰਨ ਚ ਵੀ, ਅਸੀਂ ਦੇਸ਼ ਦਾ ਪੇਟ ਭਰਨ ਚ ਅਸੀਂ ਯੋਗਦਾਨ ਪਾ ਰਹੇ ਹਾਂ। ਫੂਡ ਬਾਉਲ ਆਫ ਇੰਡੀਆ ਕਹਿੰਦੇ ਆ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਝੋਨਾ ਪੈਦਾ ਕਰਦੇ ਆ ਜੀ, ਔਰ ਨੜਿੰਨਵੇਂ ਪਰਸੈਂਟ ਝੋਨਾ ਅਸੀਂ ਵੇਚਦੇ ਹਾਂ ਕਿਉਂਕਿ ਆਪਣੀ ਖੁਰਾਕ ਦਾ ਹਿੱਸਾ ਨਹੀਂ ਹੈਗਾ ਚੌਲ। ਸੋ ਜੋ ਮਰਜ਼ੀ ਅਸੀਂ ਕਰਾਉਣਾ ਹੋਵੇ, ਦੇਖੋ ਇੰਦਰ ਦੇਵਤਾ ਵੀ, ਦੇਖੋ ਇੰਦਰ ਦੇਵਤਾ ਖੁਦ ਤਾੜੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਅਤ ਨਾਲ ਕੰਮ ਹੋ ਰਹੇ ਨੇ। ਇੱਕ ਵਾਰੀ ਆਪਾਂ ਵੀ ਮਾਰ ਦਿੰਦੇ ਤਾੜੀ ਤੁਹਾਡੇ ਲਈ। ਜੋ ਜੋ ਪੰਜਾਬ ਦੀ ਡਿਊਟੀ ਲੱਗਦੀ ਹੈ ਝੰਡਾ ਬਰਦਾਰ ਬਣਨ ਵਾਸਤੇ, ਭਾਵੇਂ ਆਜ਼ਾਦੀ ਦੀ ਲੜਾਈ ਹੋਵੇ, ਭਾਵੇਂ ਕਾਰਗਿਲ ਤੇ ਝੰਡਾ ਲਹਿਰਾਉਣਾ ਹੋਵੇ, ਭਾਵੇਂ ਟੋਕੀਓ ਓਲੰਪਿਕ ਹੋਵੇ, ਭਾਵੇਂ ਏਸ਼ੀਅਨ ਖੇਡਾਂ ਹੋਣ, ਕਾਮਨਵੈਲਥ ਖੇਡਾਂ ਹੋਣ, ਵਰਲਡ ਕੱਪ ਹੋਵੇ, ਤਾਂ ਝੰਡਾ ਜਦੋਂ ਲਹਿਰਾਇਆ ਜਾਂਦਾ ਉੱਥੇ ਇੱਕ ਅੱਧਾ ਪੰਜਾਬੀ ਜ਼ਰੂਰ ਖੜਾ ਹੁੰਦਾ, ਜਾਂ ਫਿਰ ਝੰਡਾ ਬਰਦਾਰ ਹੀ ਸਾਡਾ ਪੰਜਾਬੀ ਹੁੰਦਾ ਕਿ ਝੰਡਾ ਲੈ ਕੇ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਤਾਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਝੰਡਾ ਸਾਡੇ ਪੁਰਖਿਆਂ ਨੇ ਸਾਨੂੰ ਲੈ ਕੇ ਦਿੱਤਾ, ਸਾਡੇ ਗੁਰੂਆਂ ਨੇ ਆਜ਼ਾਦੀ ਦੀਆਂ ਲੜਾਈਆਂ ਸ਼ੁਰੂ ਕੀਤੀਆਂ ਸੀ ਮਜ਼ਲੂਮਾਂ ਦੇ ਹੱਕਾਂ ਨੂੰ ਉਹਨਾਂ ਦੀ ਰਖਵਾਲੀ ਕਰਨ ਵਾਸਤੇ। ਫਿਰ ਭਗਤ ਸਿੰਘ ਹੋਰੀਂ ਅੱਜ ਵੀ ਤੇਈ ਸਾਲ ਦੇ ਨੇ, ਫਿਰ ਕਰਤਾਰ ਸਿੰਘ ਸਰਾਭੇ ਹੋਰੀਂ ਅੱਜ ਵੀ ਉੱਨੀ ਸਾਲ ਦੇ ਹੀ ਨੇ, ਫਿਰ ਸਾਡੇ ਗਦਰੀ ਬਾਬੇ, ਉਹਨਾਂ ਦਾ ਉਹਨਾਂ ਦਾ ਜੋਸ਼ ਤੇ ਹੋਸ਼ ਇਕੱਠੇ ਚੱਲਦੇ ਰਹੇ, ਤਾਂ ਕਰਕੇ ਪੰਜਾਬ ਦੀ ਜਿਹੜੀ ਗਲੋਰੀ ਹੈ ਉਹ ਇੰਨੀ ਜ਼ਿਆਦਾ ਸ਼ਾਈਨ ਕਰਦੀ ਹੈ ਦੁਨੀਆ 'ਚ। ਹਾਂ, ਇਹ ਗੱਲ ਵੀ ਮੰਨਦੇ ਹਾਂ, ਪਿਛਲੇ ਕਈ ਸਾਲਾਂ ਤੋਂ ਥੋੜਾ ਜਿਹਾ ਧੁੰਦਲਾ ਹੋ ਗਿਆ ਸੀ, ਚਮਕ ਧੁੰਦਲੀ ਹੋ ਗਈ ਸੀ। ਮੂਹਰੇ ਲੱਗੇ ਹੋਏ ਸੀ ਜਿਹੜੇ, ਉਹਨਾਂ ਨੇ ਨਾ ਤਾਂ ਖੇਡਾਂ ਵੱਲ ਧਿਆਨ ਦਿੱਤਾ, ਨਾ ਕਿਸਾਨਾਂ ਵੱਲ ਧਿਆਨ ਦਿੱਤਾ, ਨਾ ਮੁਲਾਜ਼ਮਾਂ ਵੱਲ ਧਿਆਨ ਦਿੱਤਾ, ਨਾ ਨੌਕਰੀਆਂ ਦੇਣ ਵੱਲ ਧਿਆਨ ਦਿੱਤਾ, ਨਾ ਕਾਲਜ ਬਣਾਉਣ ਵੱਲ ਜਾਂ ਯੂਨੀਵਰਸਿਟੀਆਂ ਬਣਾਉਣ ਵੱਲ ਧਿਆਨ ਦਿੱਤਾ। ਉਹਨਾਂ ਨੇ ਸਿਰਫ ਆਪਣੇ ਆਪ ਤੇ ਧਿਆਨ ਦਿੱਤਾ, ਆਪਣੇ ਪਰਿਵਾਰਾਂ ਵੱਲ ਹੀ ਧਿਆਨ ਦਿੱਤਾ। ਮੈਂ ਤਾਂ ਮੈਨੂੰ ਕਈ ਵਾਰੀ ਪੱਤਰਕਾਰ ਕਹਿੰਦੇ ਨੇ, ਤੁਸੀਂ ਪਰਿਵਾਰ ਨੂੰ ਟਾਈਮ ਕਿੰਨਾ ਕੁ ਦਿੰਦੇ ਹੋ ਜੀ?